ਮਨਰੇਗਾ ਵਰਕਰ ਯੂਨੀਅਨ ਪੰਜਾਬ ਦੀ ਅਹਿਮ ਮੀਟਿੰਗ ਜਿਹੜੀ ਹੈ ਉਹ ਮਨਰੇਗਾ ਵਰਕਰਾਂ ਨੂੰ ਜਥੇਬੰਦ ਕਰਨ ਦੇ ਮਕਸਦ ਨਾਲ ਹੋਈ ਹੈ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਜ਼ਿਲ੍ਹਾ ਆਗੂ ਆਏ ਸाहबान ਜਿਹੜੇ ਸ਼ਾਮਲ ਹੋਏ ਆ ਉਦੋਂ ਲਵਾ ਮਨਰੇਗਾ ਵਰਕਰ ਵੀ ਜਿਹੜੇ ਆ ਸ਼ਾਮਲ ਹੋਏ ਆ ਇਸ ਮੀਟਿੰਗ ਦੇ ਵਿੱਚ ਜਿੱਥੇ ਅਸੀਂ ਪੰਜਾਬ ਭਰ ਦੇ ਵਿੱਚ ਮਨਰੇਗਾ ਵਰਕਰਾਂ ਨੂੰ ਜਥੇਬੰਦ ਕਰ ਰਹੇ ਹਾਂ ਉੱਥੇ ਹੀ ਮਨਰੇਗਾ ਦੇ ਪ੍ਰਚਾਰ ਪ੍ਰਸਾਰ ਮਨਰੇਗਾ ਵਰਕਰਾਂ ਨੂੰ ਜਾਗਰੂਕ ਕਰਨ ਦੇ ਮਕਸਦ ਨਾਲ ਜਿਹੜੀਆਂ ਤਿੰਨ ਕਨਵੈਨਸ਼ਨਾਂ ਜਿਹੜੀਆਂ ਅੱਜ ਉਹ ਲਿਖੀਆਂ ਗਈਆਂ ਪਹਿਲੀ ਕਨਵੈਨਸ਼ਨ ਜਿਹੜੀ ਆ ਉਹ ਜਲਾ ਜਲੰਦਰ ਦੇ ਵਿੱਚ ਹੋਣ ਜਾ ਰਹੀ ਹੈ 6 ਜੁਲਾਈ ਨੂੰ ਜਿਹਦੇ ਵਿੱਚ ਮਾਝਾ ਤੇ ਦੁਆਬਾ ਦੇ ਸਮੁੱਚੇ ਜ਼ਿਲ੍ਹਿਆਂ ਤੋਂ ਵੱਡੀ ਗਿਣਤੀ ਜਿਹੜੇ ਹੈ ਮਨਰੇਗਾ ਵਰਕਰ ਸ਼ਾਮਲ ਹੋਣਗੇ ਅਗਲੀ ਜਿਹੜੀ ਕਨਵੈਨਸ਼ਨ ਹੈ ਉਹ 11 ਜੁਲਾਈ ਨੂੰ ਬਠਿੰਡਾ ਦੇ ਵਿੱਚ ਜਿਹਦੇ ਵਿੱਚ ਬਠਿੰਡਾ ਦੇ ਨੇੜਲੇ ਪਿੰਡ ਜਿਹੜੇ ਆ ਜ਼ਿਲ੍ਹੇ ਆ ਉੱਥੋਂ ਦੇ ਵਰਕਰ ਸ਼ਾਮਲ ਹੋਣਗੇ ਤੇ 13 ਜੁਲਾਈ ਨੂੰ ਪਟਿਆਲੇ ਦੇ ਵਿੱਚ ਜਿਹੜੀ ਆ ਉਹ ਰੱਖੀ ਗਈ ਹੈ ਕਨਵੈਨਸ਼ਨ ਇਹਦੇ ਵਿੱਚ ਰੋਪੜ ਮੋਹਾਲੀ ਫਤਿਹਗੜ੍ਹ ਸਾਹਿਬ ਪਟਿਆਲਾ ਹੋਰ ਜਿਹੜੇ ਨੇੜਲੇ ਜ਼ਿਲ੍ਹੇ ਆ ਉਹ ਸ਼ਾਮਲ ਹੋਣਗੇ ਇਹਦਾ ਮਕਸਦ ਇੱਕੋ ਹੀ ਹੈ ਕਿ ਮਨਰੇਗਾ ਜਿਹੜੀ ਹੈ ਜਿਹਨੂੰ ਲਗਾਤਾਰ ਲਤਾੜਿਆ ਜਾ ਰਿਹਾ ਅਫਸਰਸ਼ਾਹੀ ਆਪਣਾ ਜਿਹੜਾ ਹੈ ਇਹਨੂੰ ਸ਼ਿਕਾਰ ਬਣਾ ਰਹੀ ਹੈ ਔਰ ਭ੍ਰਸ਼ਟਾਚਾਰ ਜਿਹੜਾ ਕਰਕੇ ਇਹਨੂੰ ਬਦਨਾਮ ਕਰਨੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਉਹਦੇ ਲਈ ਮਨਰੇਗਾ ਪ੍ਰਕਰਨ ਨੂੰ ਲਾਂਬੰਦ ਕਰਕੇ ਜਿੱਥੇ ਉਹਨਾਂ ਨੂੰ ਸੋ ਦਿੰਦਾ ਰੋਜ਼ਗਾਰ ਯਕੀਨੀ ਦਿਵਾਣਾ ਹੈ ਉੱਥੇ ਹੀ ਮੰਗ ਕਰਨੀ ਹੈ ਕੇਂਦਰ ਸਰਕਾਰ ਤੋਂ ਕਿ ਮਨਰੇਗਾ ਦੇ ਦਿਨਾਂ ਦੇ ਵਿੱਚ ਵਾਧਾ ਕੀਤਾ ਜਾਵੇ ਨਾਲ ਦੀ ਨਾਲ ਮਨ ਰੇਗਾ ਦੀ ਸਨਮਾਨਜੋਗ ਜਿਹੜੀ ਇਹ ਦਿਹਾੜੀ ਹੈ ਉਹ ਕੀਤੀ ਜਾਵੇ ਪਿੰਡ ਭਾਰਤ ਦੀ ਆਤਮਾਨ ਔਰ ਪਿੰਡਾਂ ਦੇ ਵਿੱਚ ਜਿਹੜੇ ਮਜ਼ਦੂਰ ਹੈ ਉਹ ਕੰਮ ਕਰਨ ਦੇ ਚਾਹਵਾਨ ਹੈ ਪਰ ਭ੍ਰਿਸ਼ਟ ਅਫਸਰਸ਼ਾਹੀ ਤੇ ਸਰਕਾਰ ਦੀ ਨਲਾਕੀ ਕਰਕੇ ਜਿਹੜੀ ਹੈ ਇਹ ਇੱਕ ਬਹੁਤ ਹੀ کارਗਰ ਯੋਜਨਾ ਜਿਹੜੀ ਹੈ ਉਹ ਨਕਾਮ ਸਿੱਧ ਕੀਤੀ ਜਾ ਰਹੀ ਹੈ ਜਾਣਬੁੱਝ ਕੇ ਜਿਹਦੇ ਵਿਰੋਧ ਦੇ ਵਿੱਚ ਅਸੀਂ ਜਿਹੜੀ ਇਹ ਲੰਬੰਦੀ ਕਰੇ ਸ਼ੁਰੂ ਕਰਦੀ ਕੋਸ਼ਿਸ਼ ਕੀਤੀ ਹੈ ਔਰ ਇਹਦਾ ਆਗਾਜ਼ ਜਿਹੜਾ ਅੱਜ ਕੀਤਾ ਸੂਬਾ ਕਮੇਟੀ ਦੀ ਮੀਟਿੰਗ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕਨਵੈਨਸ਼ਨਾਂ ਦੇ ਵਿੱਚ ਭਰਵੀਂ ਹਾਜ਼ਰੀ ਜਿਹੜੀ ਹੈ ਉਹ ਇਹਨਾਂ ਨੂੰ ਇਹਨਾਂ ਦੀ ਜਥੇਬੰਦੀ ਨੂੰ ਜਿਹੜੀ ਹੈ ਇਹਨਾਂ ਦੀ ਜਥੇਬੰਦਕ ਤਾਕਤ ਨੂੰ ਦਰਸਾਏਗੀ ਧੰਨਵਾਦ ਮੰਨਰੇਗਾ ਵਰਕਰਜ਼ ਯੂਨੀਅਨ ਤੇ ਸਟੇਟ ਦੀ ਜਿਹੜੀ ਮੀਟਿੰਗ ਲਾਈ ਗਈ ਉਹਦੇ ਵਿੱਚ ਮੰਨਰੇਗਾ ਦੇ ਪੱਖ ਦੇ ਮਸਲਿਆਂ ਦੇ ਉੱਤੇ ਅਹਿਮ ਜਿਹੜੀਆਂ ਵਿਚਾਰਾਂ ਕੀਤੀਆਂ ਗਈਆਂ ਉਹਦੇ ਚ ਫੈਸਲਾ ਕੀਤਾ ਗਿਆ ਕਿ ਜਿਹੜਾ ਕਿ ਵਕ ਮਨਰੇਗਾ ਵਰਕਰਾਂ ਦੇ ਭੱਕਦੇ ਮਸਲੇ ਨੂੰ ਲੈ ਕੇ ਪੰਜਾਬ ਦੇ ਅੰਦਰ ਮਾਝਾ ਦੁਆਬਾ ਤੇ ਮਾਲਵੇ ਦੇ ਵਿੱਚ ਜਿਹੜੀਆਂ ਤਿੰਨ ਕਨਵੈਨਸ਼ਨਾਂ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ ਮਨਰੇਗਾ ਵਰਕਰਾਂ ਵੱਲੋਂ ਤਿੰਨ ਕਨਵੈਨਸ਼ਨਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਪਹਿਲੀ ਕਨਵੈਨਸ਼ਨ 6 ਜੁਲਾਈ ਨੂੰ ਮਾਝੇ ਦੁਆਬੇ ਦੇ ਵਿੱਚ ਕੀਤੀ ਜਾ ਰਹੀ ਹੈ ਇਸੇ ਤਰ੍ਹਾਂ ਹੀ ਦੂਸਰੀ ਜਿਹੜੀ ਕਨਵੈਨਸ਼ਨ ਹੈ ਮਾਲਵੇ ਦੇ ਬਠਿੰਡੇ ਦੇ ਵਿੱਚ 11 ਜੁਲਾਈ ਨੂੰ ਜਿਹੜੀ ਕੀਤੀ ਜਾਊਗੀ ਤੇ ਤੀਸਰੀ ਕਨਵੈਨਸ਼ਨ ਜਿਹੜੀ 13 ਜੁਲਾਈ ਨੂੰ ਪਟਿਆਲੇ ਦੇ ਵਿੱਚ ਜਿਹੜੀ ਕਨਵੈਨਸ਼ਨ ਕੀਤੀ ਜਾਣੀ ਆ ਉਹ ਕਨਵੈਨਸ਼ਨਾਂ ਦੇ ਵਿੱਚ ਪੰਜਾਬ ਦੇ ਮਨਰੇਗਾ ਮਜ਼ਦੂਰਾਂ ਦੀਆਂ ਮਸਲਿਆਂ ਨੂੰ ਜਿਹੜਾ ਬਾਰਿਆ ਜਾਊਗਾ ਤੇ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਨੂੰ ਜਿਹੜਾ ਉਹਨਾਂ ਮੰਗਾਂ ਬੰਦਲਾ ਗੌਰ ਕਰਨ ਵਾਸਤੇ ਜਿਹੜਾ ਧਿਆਨ ਖਿੱਚਣ ਵਾਸਤੇ ਮਨਰੇਗਾ ਦੇ ਸੈਂਕੜੇ ਵਰਕਰ ਜਿਹੜੇ ਆ ਉਹ ਇਹਨਾਂ ਕਨੈਕਸ਼ਨਾਂ ਦੇ ਵਿੱਚ ਪਹੁੰਚਣਗੇ ਤੇ ਇਸ ਦੇ ਸਬੰਧ ਦੇ ਵਿੱਚ ਉਹ ਤੁਸੀਂ ਜਿਹੜੀਆਂ ਪੂਰੀਆਂ ਤਿਆਰੀਆਂ ਕਰਨ ਵਾਸਤੇ ਜਿਹੜਾ ਫੈਸਲਾ ਕੀਤਾ ਗਿਆ ਹੈ ਤੇ ਇਹਦੇ ਵਾਸਤੇ ਜਿਹੜਾ ਕਿ ਐ ਮੰਦਰੀਕਾ ਦੇ ਮਜ਼ਦੂਰਾਂ ਨੂੰ ਇਕੱਠਿਆਂ ਕਰਨ ਵਾਸਤੇ ਜਿਹੜਾ ਕਿ ਪਿੰਡਾਂ ਦੇ ਵਿੱਚ ਜਿੱਥੇ ਲੇਬਰਾਂ ਕੰਮ ਕਰ ਰਹੀਆਂ ਜਿੱਥੇ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ ਜਾਂ ਉਹਨਾਂ ਦੇ ਜੋਬ ਕਾਰਡ ਨਹੀਂ ਮਿਲ ਰਹੇ ਵਾਸਤੇ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਨ ਵਾਸਤੇ ਉੱਥੇ ਵਿਚਾਰ ਤੰਦਰਾ ਜਿਹੜਾ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਤੇ ਨਵਾਂ ਸਰਕਾਰ ਤੇ ਦਬਾਅ ਪਾਉਣ ਵਾਸਤੇ ਟਿੱਕਾ ਸੰਘਰਸ਼ ਕਰਨ ਦੀ ਜਿਹੜੀ ਰੂਪ ਰਖਾਈ ਉਹ ਦਿੱਤੀ।